ਆਹੇ ਗੁਰੂ ਆਹੇ ਗੁਰੂ ਆਹੇ ਗੁਰੂ ਆਹੇ ਗੁਰੂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਵਸ ਨੂੰ ਦੇਖਦੇ ਹੋਏ ਇਸ ਗੁਰਸਿੱਖ ਦੀ ਭਾਵਨਾ ਨੂੰ ਕਿੰਨੀ ਸੋਹਣੀ ਗੱਡੀ 골ਡਨ ਰੰਗ ਵਿੱਚ ਪਾਲਕੀ ਸਾਹਿਬ ਵਾਲੀ ਗੱਡੀ ਨੂੰ ਵਿਸ਼ੇਸ਼ ਤੌਰ ਤੇ ਤਿਆਰ ਕਰਵਾਈ ਹੈ ਸਰਦਾਰ ਅਮਰਜੀਤ ਸਿੰਘ ਵੱਲੋਂ ਇਹ ਸੇਵਾ ਨਗਰ ਕੀਰਤਨ ਨੂੰ ਧਿਆਨ ਵਿੱਚ ਰੱਖਦੇ ਹੋਏ ਕੀਤੀ ਗਈ ਹੈ 6ਵੀਂ ਪਾਤਸ਼ਾਹੀ ਦੇ ਚਰਨ 6 ਪ੍ਰਾਪਤ ਗੁਰਦੁਆਰਾ ਸ੍ਰੀ ਗੁਰੂ ਹਰगोबिंद ਸਾਹਿਬ ਪਾਤਸ਼ਾਹ 6ਵੀਂ ਪਿੰਡ ਰੋਣੀ ਨੂੰ ਦਿੱਤੀ ਗਈ ਹੈ। ਹਾਜੀ ਸਰ ਕੀ ਨਾਮ ਹੈ ਜੀ ਤੁਹਾਡਾ? ਮੈਂ ਅਵਤਾਰ ਸਿੰਘ ਖੰਨੇ ਤੋਂ ਆ ਜੀ। ਮੈਂ ਗੁਰਦੁਆਰਾ ਕਲਗੀਦਰ ਸਾਹਿਬ 25 ਸਾਲ ਤੋਂ ਸੇਵਾ ਕਰ ਰਿਹਾ ਬਤੌਰ ਸੇਕੀ ਉੱਥੇ। ਇਹ ਜਿਹੜਾ ਕੀ ਪ੍ਰੋਗਰਾਮ ਕੀ ਸੀ ਅੱਜ ਜਿਹੜਾ? ਅੱਜ ਦਾ ਪ੍ਰੋਗਰਾਮ ਵੀਰ ਜੀ ਇਹ ਸੀ ਜਸedar ਅਮਰਜੀਤ ਸਿੰਘ ਮੇਰੇ ਬਹੁਤ ਪਰਮ ਮਿੱਤਰ ਨੇ ਬੜੇ ਸਾਲਾਂ ਤੋਂ ਅਸੀਂ ਇੱਕ ਦੂਜੇ ਦੇ ਨਾਲ ਵਿਚਰਦੇ ਆ ਤੇ ਜਦੋਂ 2-3 ਸਾਲ ਪਹਿਲਾਂ ਇਹਨਾਂ ਦੇ ਪਿਤਾ ਦੀ ਡੈਥ ਹੋਈ ਤਾਂ ਉਦੋਂ ਤੋਂ ਇਹਨਾਂ ਦੇ ਮਨ ਦੇ ਵਿੱਚ ਇੱਕ ਫੁਰਨਾ ਫੁਰਿਆ ਇੱਥੇ ਨਗਰ ਕੀਰਤਨ ਜਿਹੜਾ ਨਿਕਲਦਾ ਸੀਗਾ ਉਹ ਰੇੜੇ ਦੇ ਉੱਤੇ ਜਾਂ ਟਰਾਲੀ ਦੇ ਉੱਤੇ ਮਹਾਰਾਜ ਸਾਹਿਬ ਸ਼ੁਸ਼ੋਭਤ ਕਰਦੇ ਸੀ ਲੇਕਿਨ ਇਹਨਾਂ ਦੇ ਮਨ ਚ ਕੀ ਆਇਆ ਇਨਾਂ ਦੇ ਪਰਿਵਾਰ ਦੇ ਉੱਤੇ ਬੜੀ ਮਹਾਰਾਜ ਦੀ ਕਿਰਪਾ ਹੈ ਕਹਿੰਦੇ ਯਾਰ ਸਾਡੇ ਵਾਸਤੇ ਗੁਰੂ ਸਾਹਿਬ ਨੇ ਇੰਨੀਆਂ-ਇੰਨੀਆਂ ਮਹਿੰਗੀਆਂ ਗੱਡੀਆਂ ਦਿੱਤੀਆਂ ਨੇ ਤੇ ਜਦੋਂ ਨਗਰ ਕੀਰਤਨ ਹੁੰਦਾ ਅਸੀਂ ਗੁਰੂ ਘਰ ਨੂੰ ਗੁਰਦੁਆ ਆਪਣੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਇੱਕ ਰੇੜੇ ਦੇ ਉੱਤੇ ਲੈ ਕੇ ਜਾਈਏ ਵੀ ਸਾਡੇ ਵਾਸਤੇ ਸ਼ੋਭਾ ਦਾ ਨਹੀਂ ਹੈ ਉਦੋਂ ਤੋਂ ਮਨ ਦੇ ਵਿੱਚ ਇਹ ਫੁਰਨਾ ਇਹਨਾਂ ਦੇ ਫੁਰਿਆ ਅਸੀਂ ਤਕਰੀਬਨ ਮੇਰੇ ਖਿਆਲ 8-9 ਮਹੀਨੇ ਤੋਂ ਕਹਿ ਲਓ ਸਾਲ ਇਹ ਹੋ ਚੱਲਿਆ ਇਸ ਪ੍ਰੋਸੈਸ ਤੇ ਲੱਗੇ ਹੋਏ ਆ ਕਦੇ ਗੱਡੀ ਕਿਤੇ ਦੇ ਕਿਤੇ ਦੇ ਪਤਾ ਲੱਗਿਆ ਪਤਾ ਵੀ ਰਾਏਕੋਟ ਬਸੀਆਂ ਜਿਹੜਾ ਹੈਗਾ ਅਮਰਜੀਤ ਸਿੰਘ ਹੈਗਾ ਉਥੇ ਤਿਆਰ ਕਰਦੇ ਨੇ ਉਹਨਾਂ ਕੋਲੇ ਗਏ ਉਹ ਸਾਰਾ ਫਾਈਬਰ ਦਾ ਕੰਮ ਕਰਦੇ ਨੇ ਉਹ ਤੇ ਜਿਹੜਾ ਇਹਨਾਂ ਦਾ ਦੂਜਾ ਲੋਹੇ ਦਾ ਕੰਮ ਹੈ ਉਹ ਸਾਰਾ ਮੋਗੇ ਦੇ ਨਾਲ ਇੱਕ ਪਿੰਡ ਹੈ ਉਥੇ ਉਹਨਾਂ ਨੇ ਇੰਡਸਟਰੀ ਬਣਾਈ ਹੋਈ ਹੈ ਉਥੇ ਕਰਦੇ ਨੇ ਫੈਕਟਰੀ ਦੇ ਵਿੱਚ ਉਹ ਔਰ ਇਸ ਪਾਲਕੀ ਸਾਹਿਬ ਦੀਆਂ ਇੰਨੀਆਂ ਕ ਸਹੂਲਤਾਂ ਨੇ ਜਿਹੜੀਆਂ ਕਿ ਆਮ ਲਗਜ਼ਰੀ ਗੱਡੀਆਂ ਦੇ ਵਿੱਚ ਹੁੰਦੀਆਂ ਨੇ ਫੁੱਲੀ ਏਸੀ ਹੈ ਅੱਗੇ ਪਿੱਛੇ ਦੋਨੇ ਕੈਮਰੇ ਲੱਗੇ ਹੋਏ ਨੇ ਵਾਟਰ ਟੈਂਕਾ ਵਿੱਚ ਪਿਛਲੇ ਪਾਸੇ ਹੱਥ ਧੋਣ ਦਾ ਲੱਗਿਆ ਹੋਇਆ ਫਰੰਟ ਦੇ ਉੱਤੇ ਫੁਹਾਰੇ ਲੱਗੇ ਹੋਏ ਨੇ ਜਿਹੜੇ ਵਿੱਚ ਜਦੋਂ ਮਹਾਰਾਜ ਅੱਗੇ ਤੁਰਦੇ ਨੇ ਤਾਂ ਨਾਲ ਦੀ ਨਾਲ ਪਾਣੀ ਦਾ ਛਿੜਕਾਓ ਹੁੰਦਾ ਹੈ ਫੂਤਰ ਲੱਗਿਆ ਹੋਇਆ ਹੈਡ ਲਾਈਟ ਲੱਗੀ ਹੋਈ ਹੈ ਜੋ ਇਹਦੇ ਤੇ ਵਿੱਚ ਸਾਊਂਡ ਸਿਸਟਮ ਵੀ ਬਹੁਤ ਵਧੀਆ ਲੱਗਿਆ ਹੋਇਆ ਹੈ। ਕੂਟਰ ਤੇ ਕਿਹਾ ਹੋਇਆ ਹੈ। ਤਾਂ ਜਦੋਂ ਨਗਰ ਕੀਰਤਨ ਚੱਲੂਗਾ ਤਾਂ ਪਤਾ ਲੱਗੂਗਾ ਵੀ ਹਾਂ ਨਗਰ ਕੀਰਤਨ ਆ ਰਿਹਾ ਕਿਸੇ ਨੂੰ ਅੰਦਰੋਂ ਹਾਕ ਮਾਰਨ ਦੀ ਲੋੜ ਨਹੀਂ ਹੈ। ਸੋ ਗੁਰੂ ਸਾਹਿਬ ਨੇ ਇਹ ਸਾਰ ਅਮਰਜੀਤ ਸਿੰਘ ਉਹਨਾਂ ਦੇ ਉੱਤੇ ਕਿਰਪਾ ਕੀਤੀ ਹੈ। ਦੇਖੋ ਕਿੰਨੀ ਕਿ ਇਸ ਇਲਾਕੇ ਨੂੰ ਕਿੰਨੀ ਕਿ ਜ਼ਿਆਦਾ ਜ਼ਰੂਰਤ ਸੀ ਇਸ ਤਰ੍ਹਾਂ ਦੀ ਪਾਲਕੀ ਸਾਹਿਬ ਵਾਲੀ ਗੱਡੀ ਦੀ। ਇਸ ਇਲਾਕੇ ਨੂੰ ਬਹੁਤ ਜ਼ਿਆਦਾ ਜ਼ਰੂਰਤ ਸੀ। ਇਹ ਤਾਂ ਹੁਣ ਇੱਥੇ ਸਰ ਜਥੇਦਾਰ ਜੀ ਨੇ ਸਰ ਮਨੋਰ ਸਿੰਘ ਜੀ ਇਹ ਹੈਗੇ ਨੇ ਇੱਥੇ ਦੇ ਇੰਚਾਰਜ ਨੇ ਗੁਰੂ ਘਰ ਦੇ ਤੋਂ ਹੁਣ ਇਸ ਇਲਾਕੇ ਨੂੰ ਤਾਂ 40 40 ਕਿਲੋਮੀਟਰ ਤੱਕ ਮੇਰੇ ਖਾ ਕਿਸੇ ਨੂੰ ਹੋਰ ਬਣਾਉਣ ਦੀ ਜ਼ਰੂਰਤ ਨਹੀਂ ਹੈ ਵੀ ਜਦੋਂ ਵੀ ਇਹਨਾਂ ਦੇ ਨਾਲ ਕੰਟੈਕਟ ਕਰਕੇ ਉਹ ਅੱਗੇ ਵੀ ਆਪਣਾ ਜਿਹੜੀ ਡੇਟ ਹੈਗੀ ਨਗਰ ਕੀਰਤਨ ਦੀ ਰੱਖ ਲਿਆ ਕਰਨਗੇ ਇਹਨਾਂ ਦੇ ਨਾਲ ਰਾਬਤਾ ਕਾਇਮ ਕਰਕੇ ਸਿਰਾਂ ਤੇ ਮੁੰਡੇ ਤੇ ਚੱਕ ਕੇ ਲਿਆਉਂਦੀ ਹੁੰਦੀ ਸੀਗੀ ਵੀ ਉਦੋਂ ਅਜੇ ਠੀਕ ਸੀਗਾ ਕਿ ਸਾਡੇ ਤੋਂ ਉੱਪਰ ਸੀਗਾ ਗੁਰੂ ਘਰ ਇਹ ਉਹ ਨਹੀਂ ਇਹ ਹਾਣ ਕਰਕੇ ਸਾਨੂੰ ਥੋੜਾ ਜਿਹਾ ਐਸ ਤਰ੍ਹਾਂ ਲੱਗਦਾ ਜੀ ਸਾਡੇ ਮਨ ਚ ਫੀਲ ਹੁੰਦਾ ਸੀ ਆ ਵੀ ਅਸੀਂ ਕੋਈ ਵਧੀਆ ਕਰ ਸਕੀਏ ਇਸ ਕਰਕੇ ਇਹਨਾਂ ਨੇ ਜੀ ਆਪਣਾ ਲਾ ਕਰ ਲਈ ਕੁਝ ਕੀਤੀ ਹੈ ਕਿੰਨਾ ਕੁ ਤੇ ਖਰਚ ਕਿੰਨਾ ਕ ਆ ਗਿਆ ਜੀ ਇਸ ਗੱਡੀ ਤੇ ਤਕਰੀਬਨ 10 ਤੋਂ 11 ਦੇ ਵਿੱਚ ਵਿੱਚ ਖਰਚ ਆਇਆ ਜੇ ਅਸੀਂ ਪੂਰਾ ਕੈਲਕੂਲੇਟਰ ਨਹੀਂ ਕੀਤਾ ਅੰਦਾਜ਼ਾ ਹੈ ਇਹ ਤੁਹਾਡਾ ਤੇ ਕਿੱਥੋਂ ਤਿਆਰ ਕਿੱਥੋਂ ਹੋਈ ਹੈ ਜੀ ਤਿਆਰ ਤਾਂ ਅਸੀਂ ਇੱਥੋਂ ਪਹਿਲਾਂ ਗੱਡੀ ਖਰੀਦੀ ਓਕਸੀਪਿੰਡ ਤੋਂ ਅਸੀਂ ਡਰਦੇ ਸੀਗੇ ਗੱਡੀ ਖਰੀਦਣ ਤੋਂ ਇਹ ਤੋਂ ਵੀ ਡਰਦੇ ਸੀਗੇ ਕਿ ਕਿਸੇ ਅਸੀਂ ਗਲਤ ਗੱਡੀ ਦਾ ਸੌਦਾ ਨਾ ਕਰ ਲਈਏ ਜਿਹੜੀ ਬਾਅਦ ਵਿੱਚ ਕੋਈ ਚੋਰੀ ਸੀ ਜਾਂ ਕਿਸ ਤਰ੍ਹਾਂ ਨਿਕਲੇ ਵੀ ਉਹ ਫੇਰ ਸਾਨੂੰ ਦੁੱਖ ਲਗੇ ਉਹਦੇ ਗੱਲ ਦਾ ਫੇਰ ਉਹ ਬੰਦੇ ਫਸਟ ਟਾਈਮ ਗੱਡੀ ਜਿਹਨੇ ਖਰੀਦੀ ਸੀ ਉਸ ਬੰਦੇ ਤੋਂ ਅਸੀਂ ਉਸੇ ਪਿੰਡ ਤੋਂ ਗੱਡੀ ਖਰੀਦੀ ਫੇਰੇ ਦਾ ਅਸੀਂ ਮਾੜਾ ਮੋਟਾ ਜੋ ਵੀ ਕਰਨ ਵਾਲਾ ਸੀ ਟਾਇਰ ਲਾਏ ਰਿੰਗ ਲਾਏ ਹੋਰ ਇਹ ਵੀ ਕਰਵਾਇਆ ਔਰ ਉਤੋਂ ਬੱਸੀਆਂ ਤੋਂ ਡਰ ਦਾ ਕੰਮ ਹੋਇਆ ਸਾਰਾ ਪਹਿਲਾਂ ਵੀ ਉਹ ਬੰਦਾ ਸਾਡੇ ਗੁਰੂ ਘਰ ਚ ਦੋ ਦਿਨ ਸੀ ਇਹਨਾਂ ਦਾ ਜੋੜਾ ਲਾ ਕੇ ਗਿਆ ਇੱਥੇ ਉਹ ਬੇਰੋ ਨੇ ਅੱਗੋਂ ਲੋਹੇ ਦਾ ਕੰਮ ਮੋਗੇ ਤੋਂ ਅੱਗੇ ਇੱਕ ਚੀਜਰ ਪਿੰਡ ਆ ਉਹ ਪਿੰਡ ਜੇ ਬਰਸ਼ਾ ਦਾ ਉਹਨਾਂ ਨੇ ਉੱਥੇ ਉਹਨਾਂ ਨੇ ਪਿਆਰ ਕੀਤੀ ਹੈ ਸਾਡੇ ਵੀ ਤਕਰੀਬਨ 5-6 ਚੱਕਰ ਲੱਗ ਗਏ ਅੱਜ ਮਨ ਨੂੰ ਕਿੰਨੀ ਖੁਸ਼ੀ ਸਾਡੇ ਮਨ ਨੂੰ ਬਹੁਤ ਖੁਸ਼ੀ ਹੈ ਅਤਿਅੰਤ ਖੁਸ਼ੀ ਹੈ ਉਸ ਤੋਂ ਬਾਅਦ ਸਲਾਣਾ ਕਪੂਰਗੜ੍ਹ ਸਾਡੇ ਨਾਲ ਆ ਉੱਥੋਂ ਹੁੰਦੇ ਹੋਏ ਇੱਥੇ ਗੁਰੂ ਸਾਹਿਬ ਰੁਕੇ ਸੀਗੇ ਇਹ ਉਹਨਾਂ ਦੇ ਸੋਭਤਾ ਸਥਾਨ ਇੱਥੇ ਸਾਨੂੰ ਸੋ ਪ੍ਰਾਪਤ ਆ ਇਹ ਜਿਹੜੀ ਗੁਰਦੁਆਰਾ ਸਾਹਿਬ ਲੋਕਲ ਕਮੇਟੀ ਅੰਦਰ ਇੱਕ ਸ੍ਰੋਮਣੀ ਕਮੇਟੀ ਅੰਦਰ ਲੋਕਲ ਕਮੇਟੀ ਹੈ ਜੀ ਪਿੰਡ ਦੀ ਕਮੇਟੀ ਹੈ ਜੀ ਜਿਹੜਾ ਅੱਜ ਪਾਲਕੀ ਸਾਹਿਬ ਦਾ ਭੇਟ ਕੀਰਤਨ ਗੁਰਦੁਆਰਾ ਸਾਹਿਬ ਨੂੰ ਪਰਿਵਾਰ ਨੇ ਕਿਹੋ ਜੀ ਸੰਗਤ ਦੇ ਵਿੱਚ ਖੁਸ਼ੀ ਦੀ ਮਾਹੌਲ ਹੈ ਸੰਗਤ ਨੂੰ ਬਹੁਤ ਖੁਸ਼ੀ ਆ ਜੀ ਕਿਉਂਕਿ ਪਹਿਲਾਂ ਅਸੀਂ ਰੇੜੇ ਤੇ ਰੇੜੀ ਤੇ ਲੈ ਕੇ ਜਾਂਦੇ ਹੁੰਦੇ ਸੀ ਗੁਰੂ ਸਾਹਿਬ ਦਾ ਸਰੂਪ ਹੁਣ ਸਾਨੂੰ ਪਾਲਕੀ ਮਿਲੀ ਆ ਬਹੁਤ ਸੰਗਤਾਂ ਬਹੁਤ ਖੁਸ਼ ਨੇ ਬਾਕੀ ਸਾਰਿਆਂ ਨੂੰ ਵੱਡੀ ਗੱਲ ਆ ਪਰਸੋਂ ਨੂੰ ਅਸੀਂ ਨਗਰ ਕੀਰਤਨ ਕਰਨਾ